ਸੋ ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। Navjot Singh sidhu ਹੋਣਾ ਤੇ chhatisgarh civil society ਵੱਲੋਂ ਸਾਢੇ ਅੱਠ ਸੌ crore ਦਾ ਜਿਹੜਾ ਦਾਅਵਾ ਠੋਕਿਆ ਗਿਆ, ਨੋਟਿਸ ਜਾਰੀ ਕੀਤਾ ਗਿਆ। ਤਸਵੀਰਾਂ ਦਿਖਾ ਰਹੇ ਹਾਂ ਸਿੱਧੂ ਸਾਹਿਬ ਦੇ ਘਰ ਦੀਆਂ, ਜਿੱਥੋਂ ਇਹ ਸਾਰਾ ਵਿਵਾਦ ਸ਼ੁਰੂ ਹੋਇਆ ਸੀਗਾ। ਦੱਸ ਦਈਏ ਕਿ Navjot Singh sidhu ਦੇ ਜਿਹੜੇ ਮਿਸਿਸ ਨੇ, ਉਹਨਾਂ ਨੂੰ ਫੋਰਥ ਸਟੇਜ cancer ਸੀਗਾ, ਜਿਸ ਤੋਂ ਬਾਅਦ ਉਹਨਾਂ ਨੇ ਹੋਮ ਰੈਮਡੀਜ਼ ਕੀਤੀਆਂ, ਕਈ ਤਰੀਕੇ ਦੇ ਜਿਹੜੇ ਇਲਾਜ ਆਪਣੇ ਡਾਕਟਰਸ ਕੋਲੋਂ ਵੀ ਲਏ। ਚਾਲੀ ਪਰਸੈਂਟ ਜਿਹੜਾ ਇਲਾਜ ਸੀਗਾ, ਸਿੱਧੂ ਸਾਹਿਬ ਨੇ ਦੱਸਿਆ ਕਿ ਸਿਵਲ ਹਸਪਤਾਲਾਂ ਦੇ ਵਿੱਚੋਂ ਜਾਂ ਜਿਹੜੇ ਸਰਕਾਰੀ ਹਸਪਤਾਲ ਨੇ ਉਹਨਾਂ ਵਿੱਚੋਂ ਹੋਇਆ। ਲੇਕਿਨ ਵਿਵਾਦ ਉਦੋਂ ਵੱਡਾ ਬਣ ਜਾਂਦਾ ਜਦੋਂ ਉਹ ਡਾਈਟ ਪਲਾਨ ਸ਼ੇਅਰ ਕਰਦੇ ਨੇ ਆਪਣੀ ਆਈਡੀਜ਼ ਦੇ ਉੱਪਰੋਂ ਤੇ ਲੋਕਾਂ ਨੂੰ ਜਿਹੜਾ ਜਾਗਰੂਕ ਕਰਦੇ ਨੇ ਕਿ ਜਿਹੜਾ ਨਿੰਬੂ ਪਾਣੀ ਹੈ ਜਾਂ ਜਿਹੜਾ ਕਿਨੋਆ ਹੈ ਜਾਂ ਨੀਮ ਪੱਤੇ ਨੇ, ਤੁਲਸੀ ਪੱਤੇ ਨੇ, ਹਲਦੀ ਹੈ, ਇਹ ਜਿਹੜੇ ਬਹੁਤ ਵੱਡੇ ਤਰੀਕੇ ਨਾਲ ਫਾਇਦੇਮੰਦ ਸਾਬਤ ਹੁੰਦੇ ਨੇ ਜਦੋਂ cancer ਨੂੰ ਕਿਉਰ ਕਰਨਾ ਹੋਵੇ। ਲੇਕਿਨ ਮੈਡੀਕਲ ਸਾਇੰਸ ਵੱਲੋਂ, ਵੱਡੇ ਵੱਡੇ ਡਾਕਟਰਾਂ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਕਿ ਚਾਲੀ ਦਿਨ ਦੇ ਵਿੱਚ ਏਡੀ ਵੱਡੀ ਜਿਹੜੀ cancer ਦੀ ਸਟੇਜ ਹੈ, ਉਸ ਤੋਂ ਵਾਪਸ ਹੋਣਾ ਸਿਰਫ ਹੋਮ ਰੈਮਡੀਜ਼ ਦੇ ਦਮ ਤੇ ਕੀਤਾ ਜਾ ਸਕਦਾ ਹੈ। ਐਲੋਪੈਥੀ ਜਿਹੜੀ ਮੈਡੀਕਲ ਹੈ ਕਿ ਲੋਕਾਂ ਨੂੰ ਛੱਡ ਦੇਣੀ ਚਾਹੀਦੀ ਹੈ? chhatisgarh ਜਿਹੜੀ civil society ਹੈ, ਉਸ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਸਿੱਧੂ ਸਾਹਿਬ ਨੂੰ ਹਫ਼ਤੇ ਦੇ ਵਿੱਚ ਜਿਹੜੇ ਨੇ ਸਾਰੇ ਦਸਤਾਵੇਜ਼ ਸਾਬਿਤ ਕਰਨ ਨੂੰ ਕਿਹਾ, ਸਾਹਮਣੇ ਦੇਣ ਨੂੰ ਕਿਹਾ, ਨਹੀਂ ਤੇ ਮਾਫੀ ਮੰਗਣੀ ਪਏਗੀ ਜਾਂ ਸਾਢੇ ਅੱਠ ਸੌ crore ਰੁਪਏ ਦਾ ਜਿਹੜਾ ਮਾਨਹਾਨੀ ਦਾ ਕੇਸ ਕੀਤਾ ਜਾਏਗਾ, ਕਿਉਂਕਿ ਕਿਤੇ ਨਾ ਕਿਤੇ ਹੁਣ ਲੱਗਦਾ ਕਿ ਡਾਕਟਰਾਂ ਨੂੰ ਆਪਣੇ ਧੰਦੇ ਬੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜਿਹੜੇ ਸਿੱਧੂ ਸਾਹਿਬ ਵੱਲੋਂ ਦਾਅਵੇ ਕੀਤੇ ਗਏ ਸੀ, ਜਿਹੜੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ, ਉਹ ਡਾਕਟਰਾਂ ਦਾ ਨੁਕਸਾਨ ਕਰਦੀਆਂ ਪਈਆਂ ਨੇ। ਤਾਂ ਲੱਗਦਾ ਹੁਣ ਜਿਹੜਾ ਡਾਕਟਰ ਨੇ ਇਸ ਤਰੀਕੇ ਦੇ ਕਦਮ Navjot Singh sidhu ਦੇ ਖਿਲਾਫ ਕਰ ਰਹੇ ਨੇ। ਲੇਕਿਨ ਸਵਾਲ ਵੱਡੇ ਨੇ, ਕਿਉਂਕਿ ਜਦੋਂ ਸਿੱਧੂ ਸਾਹਿਬ ਦੀ ਪਤਨੀ ਬਿਮਾਰ ਸੀਗੀ, ਉਦੋਂ ਗੱਲਾਂ ਹੋਈਆਂ ਸੀਗੀਆਂ ਕਿ ਦੋ ਢਾਈ crore ਰੁਪਇਆ ਤੁਸੀਂ ਲਾ ਕੇ ਇਲਾਜ ਕਰਵਾ ਸਕਦੇ ਹੋ, ਸਿੱਧੂ ਸਾਹਿਬ ਕੋਲ ਕਰੋੜਾਂ ਰੁਪਏ ਹੈ। ਲੇਕਿਨ ਸਿੱਧੂ ਸਾਹਿਬ ਨੇ ਇਹ ਦੱਸਿਆ ਕਿ ਮੈਂ ਕਰੋੜਾਂ ਰੁਪਏ ਨਹੀਂ ਲਾਏ, ਮੈਂ ਘਰ ਦੇ ਵਿੱਚ will power ਦੇ ਕੇ ਆਪਣੀ ਪਤਨੀ ਨੂੰ ਠੀਕ ਕੀਤਾ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਸੀਗਾ ਪੀਸੀ ਦੇ ਵਿੱਚ ਕਿ ਆਪਣੀ ਪਤਨੀ ਨਾਲ ਜਦੋਂ ਮੈਂ ਗੱਲਬਾਤ ਕੀਤੀ, ਮੈਂ ਉਹਨਾਂ ਨੂੰ ਇਹੀ ਕਹਿੰਦਾ ਰਿਹਾ ਕਿ ਤੁਸੀਂ ਬਿਲਕੁਲ ਠੀਕ ਹੋ, ਤੁਹਾਨੂੰ ਘੁਮਾਣ ਫਿਰਾਉਣ ਲੈ ਕੇ ਚੱਲਦੇ ਹਾਂ, ਤੁਹਾਡੀ ਸਿਹਤ ਨੂੰ ਕੁਝ ਵੀ ਨਹੀਂ ਹੋਇਆ। Will power ਬਹੁਤ ਦਿੱਤੀ ਗਈ, ਦਵਾਈਆਂ ਜਿਹੜੀਆਂ ਘਰ ਦੇ ਵਿੱਚ ਬਣਾ ਕੇ ਦਿੱਤੀਆਂ ਗਈਆਂ ਇਸ ਤਰੀਕੇ ਦੀਆਂ, ਜਿਹਦੇ ਨਾਲ ਹੌਲੀ ਹੌਲੀ ਜਿਹੜੇ cancer ਦੇ ਸੈੱਲ ਸੀਗੇ ਆਪਣੇ ਆਪ ਡਿਸਟਰੋਏ ਹੋਣੇ ਸ਼ੁਰੂ ਹੋ ਗਏ। ਲੇਕਿਨ ਹੁਣ ਜਿਹੜੇ ਸਵਾਲ ਵੱਡੇ ਖੜੇ ਕੀਤੇ ਗਏ ਨੇ ਕਿ ਸਿੱਧੂ ਸਾਹਿਬ ਨੂੰ ਹੁਣ ਦੇਖਣਾ ਹੋਵੇਗਾ ਕਿ ਸਾਢੇ ਅੱਠ ਸੌ crore ਰੁਪਇਆ ਦੇਣਾ ਪਏਗਾ ਜਾਂ ਮਾਫੀ ਮੰਗਣੀ ਪਏਗੀ, ਕਿ ਇੱਕ ਹਫ਼ਤੇ ਦੇ ਵਿੱਚ ਜਿਹੜੇ ਸਿੱਧੂ ਸਾਹਿਬ ਨੇ ਸਾਰੇ ਦਸਤਾਵੇਜ਼ ਪੇਸ਼ ਕਰਦੇ ਨੇ, ਕਿਉਂਕਿ ਐਲੋਪੈਥੀ ਜਿਹੜੇ ਡਾਕਟਰਸ ਨੇ ਉਹਨਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਇਲਾਜ ਡਾਕਟਰਸ ਕੋਲੋਂ ਨਹੀਂ ਲਿਆ, ਕਿ ਸਿਰਫ ਐਲੋਪੈਥੀ ਦਾ ਰੋਲ ਇਹਦੇ ਵਿੱਚ ਨਹੀਂ ਸੀਗਾ, ਕਿ ਸਿਰਫ ਆਯੁਰਵੈਦਿਕ ਚੀਜ਼ਾਂ ਨਾਲ ਹੀ ਤੁਸੀਂ ਸਾਰਾ ਜਿਹੜਾ cancer ਸੀਗਾ ਕਿਉਰ ਕਰ ਲਿਆ। ਹੁਣ ਦੇਖਣਾ ਹੋਵੇਗਾ ਜਿਹੜੀ ਕੀ ਅਗਲੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਜਿਹੜੀ ਲੜਾਈ ਹੈ ਇਹ ਕਿੱਥੇ ਜਾ ਕੇ ਮੁੱਕਦੀ ਹੈ, ਇਹ ਜਿਹੜਾ ਵਿਵਾਦ ਹੈ ਕਿੱਥੇ ਜਾ ਕੇ ਮੁੱਕਦਾ ਹੈ। ਇਸ ਘਰ ਦੇ ਵਿੱਚੋਂ ਸਾਰਾ ਵਿਵਾਦ ਸ਼ੁਰੂ ਹੋਇਆ ਸੀਗਾ, ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਆਪਣੀ ਪਤਨੀ ਦੇ ਠੀਕ ਹੋਣ ਤੋਂ ਬਾਅਦ। ਸੋ ਹੁਣ ਦੇਖਦੇ ਹਾਂ ਕਿ ਕੀ ਵਧੇਰੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਦੇਖ ਰਹੇ ਹੋ vishv ujala tv, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਗੁਰਜੋਤ ਦੇ ਨਾਲ।